ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸਹਸਾ ਦੋਈ। ਬਿਨ ਨਾਵੈ ਕੈ ਜੀਵਨਾ ਫਿਟ ਧ੍ਰਿਗ ਚਤੁਰਾਈ, ਸਤਿਗੁਰ ਸਾਧ ਨ ਸੇਵਿਆ ਹਰ ਭਗਤ ਨਾ ਭਾਈ। ਰਹਾਉ। ਆਵਣ ਜਾਣਾ ਤਉ ਰਹੈ ਪਾਈਐ ਗੁਰ ਪੂਰਾ, RAM ਨਾਮ ਧਨ ਰਾਸ ਦੇ ਬਿਨਸੈ ਭਰਮ ਕੂਰਾ। ਸੰਤ ਜਨਾ ਕਉ ਮਿਲ ਰਹੈ ਧੰਨ ਧੰਨ ਜਸ ਗਾਏ, ਆਦਿ ਪੁਰਖ ਪਰੰਪਰਾ ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ ਬਾਜੀ ਸੰਸਾਰਾ, ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ ਝੂਠੇ ਅਹੰਕਾਰਾ, ਸਭ ਜਗ ਹਾਰੈ ਸੋ ਜੁਣੈ ਗੁਰ, ਸਭ ਜਗ ਹਾਰੈ ਸੋ ਜਿਣੈ ਗੁਰ ਸ਼ਬਦ ਵਿਚਾਰਾ। ਜਿਉ ਅੰਧਲੈ ਹੱਥ ਟੋਹਣੀ ਹਰ ਨਾਮ ਹਮਾਰੈ, RAM ਨਾਮ ਹਰ ਟੇਕ ਹੈ ਨਿਸ ਦੌਤ ਸਵਾਰੈ। ਜਿਉ ਤੂੰ ਰਾਖੇ ਤਿਉ ਰਹਾ ਹਰ ਨਾਮ ਆਧਾਰਾ, ਅੰਤ ਸਖਾਈ ਪਾਇਆ ਜਨਮ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ, ਨਾਨਕ ਨਾਮ ਨ ਵਿਸਰੈ ਪੂਰਾ ਗੁਰ ਤਾਰੇ। ਆਸਾ ਮਹੱਲਾ ਤੀਜਾ ਅਸ਼ਟਪਦੀਆ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮਰਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸਾਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਡਾਣੀ। ਤਾ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। 33 ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੀ। ਤਾ ਕੇ ਰੂਪ ਨ ਜਾਹੀ ਲਖਣੇ, ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀ ਆਖਾਣੀ। ਕਰਮ ਹੋਵੈ ਤਾਂ ਪਰਮ ਪਦ ਪਾਈਐ, ਕਥੇ ਅਕਥ ਕਹਾਣੀ। ਤੂੰ ਕਰਤਾ ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੈ ਪਰਾਣੀ। ਜਾ ਕਉ ਨਦਰ ਕਰੇ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾਂ ਤੁਧ ਭਾਵੈ ਤਾ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਚਾਰੇ ਵੇਦ ਬ੍ਰਹਮੇ ਕਉ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨ ਬੂਝੈ ਬੱਪੜਾ, ਨਰਕ ਸੁਰਗ ਅਵਤਾਰੀ। ਜੁਗਹਿ ਜੁਗਹਿ ਕੇ ਰਾਜੇ ਕੀਏ, ਗਾਵਹਿ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾਂ ਸਾਚ ਵਖਾਣੀ। ਜਾ ਕਉ ਸੱਚ ਬੁਝਾਵੇ ਆਪਣਾ, ਸਹਜੇ ਨਾਮ ਸਮਾਣੀ। ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ।
ਸੁਣ ਮਨ ਮੇਰੇ ਤਤ ਗਿਆਨ, ਦੇਵਨ ਵਾਲਾ ਸਭ ਵਿਦ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ, ਸਹਜੇ ਮਾਤਾ ਹਰ ਗੁਣ ਗਾਈ। ਵਿਣ ਗੁਰ ਪੂਰੇ ਕੋਇ ਨ ਜਾਣੀ, ਮਾਇਆ ਮੋਹਿ ਦੂਜੈ ਲੋਭਾਣੀ, ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪ ਸਾਰ, ਹਰ ਜੀਉ ਮਨ ਵਸੈ ਸਭ ਦੂਖ ਵਿਸਾਰਨ ਹਾਰ, ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭਵਨ ਸੋਝੀ ਹੋਏ, ਆਪ ਪਛਾਣ ਹਰ ਪਾਵੈ ਸੋਏ, ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ, ਸਾਚੀ ਸੋਭਾ ਸਾਚ ਦੁਆਰੇ। ਸੇ ਵਡ ਭਾਗੀ ਜੇ ਗੁਰ ਸੇਵਾ ਲਾਏ, ਅਨਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਧਰੇ ਕੁਲ ਸਬਾਏ। ਨਾਨਕ ਸੱਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ, ਹਰ ਭਗਤੀ ਰਾਤੇ ਮੋਖ ਦਵਾਰ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਾਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਵਿਣ ਨਾਵੈ ਭੁਖ ਨ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਰਹਾਉ। ਕਲ ਕੀਰਤ ਸ਼ਬਦ ਪਛਾਨ, ਏਕਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵਿਐ ਹੋਵੈ ਪ੍ਰਵਾਨ, ਜਿਨ ਆਸਾ ਕੀਤੀ ਤਿਸ ਨੂੰ ਜਾਨ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਇਹੋ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੈ ਸਦਾ ਸੁਖ ਪਾਏ। ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚਾ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹੇ ਭਰਮ ਭੁਲਾਣੀ, ਬਿਨ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮਹਿ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਬਹੁ ਕਰਮ ਕਮਾਵੈ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸਚ ਪਿਆਰ।
ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ, ਹਰ ਜਪੀਐ ਭਏ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ ਅਸ਼ਟਪਦੀਆ ਘਰ ਅਠਵਾਂ ਕਾਫੀ। ਗੁਰ ਤੇ ਸਾਂਤ ਊਪਜੈ ਜਿਨ ਤ੍ਰਿਸ਼ਨਾ ਅਗਨ ਬੁਝਾਈ, ਗੁਰ ਤੇ ਨਾਮ ਪਾਈਐ ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੈ ਭਜ ਪਏ ਸਰਣਾਈ। ਰਹਾਉ। ਗੁਰ ਤੇ ਗਿਆਨ ਊਪਜੈ ਮਹਾ ਤਤ ਵਿਚਾਰਾ, ਗੁਰ ਤੇ ਘਰ ਦਰ ਪਾਇਆ ਭਗਤੀ ਭਰੇ ਭੰਡਾਰਾ। ਗੁਰਮੁਖ ਨਾਮ ਧਿਆਈਐ ਬੂਝੈ ਵਿਚਾਰਾ, ਗੁਰਮੁਖ ਭਗਤ ਸਲਾਹ ਹੈ ਅੰਤਰ ਸ਼ਬਦ ਅਪਾਰਾ। ਗੁਰਮੁਖ ਸੂਖ ਊਪਜੈ ਦੁਖ ਕਦੇ ਨਾ ਹੋਈ, ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ। ਸਤਿਗੁਰ ਮਿਲਿਐ ਆਪ ਗਿਆ ਤ੍ਰਿਭੁਵਨ ਸੋਝੀ ਪਾਈ, ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ। ਪੂਰੈ ਗੁਰ ਸਮਝਾਇਆ ਮਤ ਊਤਮ ਹੋਈ, ਅੰਤਰ ਸੀਤਲ ਸਾਂਤ ਹੋਏ ਨਾਮੇ ਸੁਖ ਹੋਈ। ਪੂਰਾ ਸਤਿਗੁਰ ਤਾਂ ਮਿਲੈ ਜਾਂ ਨਦਰ ਕਰੇਈ, ਕਿਲਵਿਖ ਪਾਪ ਸਭ ਕਟੀਐ ਫਿਰ ਦੁਖ ਬਿਘਨ ਨਾ ਹੋਈ। ਆਪਣੇ ਹੱਥ ਵਡਿਆਈਆ ਦੇ ਨਾਮੇ ਲਾਏ, ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੈ ਮੇਰੇ ਭਾਈ। ਅਨੰਦ ਸੱਚੀ ਭਗਤ ਕਰ ਸੱਚਾ ਚਿਤ ਲਾਈ। ਏਕੋ ਨਾਮ ਧਿਆਏ ਤੂੰ ਸੁਖ ਪਾਵੇ ਮੇਰੇ ਭਾਈ, ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ। ਰਹਾਉ। ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ, ਬਿਨ ਸਤਿਗੁਰ ਪਾਈ ਨਾ ਜਾਏ। ਪੰਡਤ ਪੜਦੇ ਜੋਤ ਕੀ ਤਿਨ ਬੂਝ ਨਾ ਪਾਏ। ਆਪੈ ਥੈ ਸਭ ਰਖਿਓਨ ਕਿਛ ਕਹਿਣ ਨਾ ਜਾਈ। ਆਪੇ ਦੇ ਸੋ ਪਾਈਐ ਗੁਰ ਬੂਝ ਬੁਝਾਈ। ਜੀਅ ਜੰਤ ਸਭ ਤਿਸ ਦੇ ਸਭਨਾ ਕਾ ਸੋਈ, ਮੰਦਾ ਕਿਸ ਨੂੰ ਆਖੀਐ ਜੇ ਦੂਜਾ ਹੋਈ। ਇੱਕੋ ਹੁਕਮ ਵਰਤਦਾ ਏਕਾ ਸਿਰ ਕਾਰਾ, ਆਪ ਭਵਾਲੀ ਦਿੱਤੀਆਂ ਅੰਤਰ ਲੋਭ ਵਿਕਾਰਾ। ਇਕ ਆਪੇ ਗੁਰਮੁਖ ਕੀਤਿਆਨ ਬੂਝਨ ਵਿਚਾਰਾ, ਭਗਤ ਭੀ ਉਹਨਾਂ ਨੂੰ ਬਖਸ਼ੀਆਂ ਅੰਤਰ ਭੰਡਾਰਾ। ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਝੀ ਹੋਈ, ਓਏ ਭਲਾਏ ਕਿਸੈ ਦੇ ਨਾ ਭੁੱਲਣੀ ਸੱਚ ਜਾਣਨ ਸੋਈ।
ਘਰ ਮਹਿ ਪੰਚ ਵਰਤਦੇ ਪੰਚੇ ਵਿਚਾਰੀ। ਨਾਨਕ ਬਿਨ ਸਤਿਗੁਰ ਵਸ ਨ ਆਵਨੀ, ਨਾਮ ਹਉਮੈ ਮਾਰੀ। ਆਸਾ ਮਹੱਲਾ ਤੀਜਾ। ਘਰੈ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ। ਗੁਰ ਪ੍ਰਸਾਦੀ ਪਾਈਐ, ਅੰਤਰ ਕਪਟ ਖੁਲਾਹੀ। ਸਤਿਗੁਰ ਤੇ ਹਰ ਪਾਈਐ ਭਾਈ, ਅੰਤਰ ਨਾਮ ਨਿਧਾਨ ਹੈ, ਪੂਰੈ ਸਤਿਗੁਰ ਦੀਆ ਦਿਖਾਈ। ਰਹਾਉ। ਹਰ ਕਾ ਗਾਹਕ ਹੋਵੈ ਸੋ ਲਏ, ਪਾਏ ਰਤਨ ਵਿਚਾਰਾ। ਅੰਦਰ ਖੋਲੈ ਦਿਬ ਦਿਸ਼ਟ, ਦੇਖੈ ਮੁਕਤ ਭੰਡਾਰਾ। ਅੰਦਰ ਮਹਿਲ ਅਨੇਕ ਹਹੇ, ਜੀਉ ਕਰੇ ਵਸੇਰਾ। ਮਨ ਚਿੰਦਿਆ ਫਲ ਪਾਇਸੀ, ਫਿਰ ਹੋਏ ਨਾ ਫੇਰਾ। ਪਾਰਖੀਆ ਵਥ ਸਮਾਲ ਲਈ, ਗੁਰ ਸੋਝੀ ਹੋਈ। ਨਾਮ ਪਦਾਰਥ ਅਮੁੱਲ ਸਾ, ਗੁਰਮੁਖ ਪਾਵੈ ਕੋਈ। ਬਾਹਰ ਭਾਲੇ ਸੋ ਕਿਆ ਲਹੈ, ਵਥ ਘਰੈ ਅੰਦਰ ਭਾਈ। ਭਰਮੇ ਭੂਲਾ ਸਭ ਜਗ ਫਿਰੈ, ਮਨਮੁਖ ਪਤ ਗਵਾਈ। ਘਰ ਦਰ ਛੋਡੇ ਆਪਣਾ, ਪਰ ਘਰ ਝੂਠਾ ਜਾਈ। ਚੋਰੈ ਵਾਂਗੂ ਪਕੜੀਐ, ਬਿਨ ਨਾਵੈ ਚੋਟਾਂ ਖਾਈ। ਜਿਨੀ ਘਰ ਜਾਤਾ ਆਪਣਾ, ਸੇ ਸੁਹੀਏ ਭਾਈ। ਅੰਤਰ ਬ੍ਰਹਮ ਪਛਾਣਿਆ, ਗੁਰ ਕੀ ਵਡਿਆਈ। ਆਪੇ ਦਾਨ ਕਰੇ ਕਿਸ ਆਖੀਐ, ਆਪੇ ਦੇ ਬੁਝਾਈ। ਨਾਨਕ ਨਾਮ ਧਿਆਏ ਤੂੰ, ਦਰ ਸੱਚੈ ਸੋਭਾ ਪਾਈ। ਆਸਾ ਮਹੱਲਾ ਤੀਜਾ। ਆਪੈ ਆਪ ਪਛਾਣਿਆ, ਸਾਦ ਮੀਠਾ ਭਾਈ। ਹਰ ਰਸ ਚਾਖਿਐ ਮੁਕਤ ਭਏ, ਜਿਨਾ ਸਾਚੋ ਭਾਈ। ਹਰ ਜੀਉ ਨਿਰਮਲ ਨਿਰਮਲਾ, ਨਿਰਮਲ ਮਨ ਵਾਸਾ। ਗੁਰਮਤੀ ਸਾਲਾਹੀਐ, ਵਿਖਿਆ ਮਾਹਿ ਉਦਾਸਾ। ਰਹਾਉ। ਬਿਨ ਸਬਦੈ ਆਪ ਨ ਜਾਪਈ, ਸਭ ਅੰਧੀ ਭਾਈ। ਗੁਰਮਤੀ ਘਟ ਚਾਨਣਾ, ਨਾਮ ਅੰਤ ਸਖਾਈ। ਨਾਮੇ ਹੀ ਨਾਮ ਵਰਤਦੇ, ਨਾਮੇ ਵਰਤਾਰਾ। ਅੰਤਰ ਨਾਮ ਮੁਖ ਨਾਮ ਹੈ, ਨਾਮੇ ਸ਼ਬਦ ਵਿਚਾਰਾ। ਨਾਮ ਸੁਣੀਐ ਨਾਮ ਮੰਨੀਐ, ਨਾਮੇ ਵਡਿਆਈ। ਨਾਮ ਸਲਾਹੇ ਸਦਾ ਸਦਾ, ਨਾਮੇ ਮਹਿਲ ਪਾਈ। ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਊਪਜੈ, ਨਾਮੇ ਸਰਣਾਈ। ਬਿਨ ਨਾਵੈ ਕੋਇ ਨ ਮੰਨੀਐ, ਮਨਮੁਖ ਪਤ ਗਵਾਈ। ਜਮਪੁਰ ਬਾਧੇ ਮਾਰੀਐ, ਬਿਰਥਾ ਜਨਮ ਗਵਾਈ। ਨਾਮੈ ਕੀ ਸਭ ਸੇਵਾ ਕਰੈ, ਗੁਰਮੁਖ ਨਾਮ ਬੁਝਾਈ। ਨਾਮਹੁ ਹੀ ਨਾਮ ਮੰਨੀਐ, ਨਾਮੇ ਵਡਿਆਈ। ਜਿਸਨੂੰ ਦੇਵੈ ਤਿਸ ਮਿਲੈ, ਗੁਰਮਤੀ ਨਾਮ ਬੁਝਾਈ। ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਪੂਰੈ ਭਾਗ ਕੋ ਪਾਈ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵਹਿ, ਦੂਜਾ ਭਾਉ ਸੁਆਉ।
ਇਹੋ ਮਨੁਆ ਕਿਉ ਕਰ ਵਸ ਆਵੈ, ਗੁਰ ਪ੍ਰਸਾਦੀ ਠਾਕੀਐ, ਗਿਆਨਮਤੀ ਘਰ ਆਵੈ। ਰਹਾਉ। ਸੁਹਾਗਣੀ ਆਪ ਸਵਾਰਿਓਨ, ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੈ ਚਲਦੀਆ, ਨਾਮੇ ਸਹਿਜ ਸੀਗਾਰ। ਸਦਾ ਰਾਵੇ ਪਿਰ ਆਪਣਾ, ਸੱਚੀ ਸੇਜ ਸੁਭਾਏ। ਪਿਰ ਕੈ ਪ੍ਰੇਮ ਮੋਹੀਆ, ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸੀਗਾਰ ਹੈ, ਸੁਭਾਵੰਤੀ ਨਾਰ। ਸਾ ਸਭ ਰਾਈ ਸੁੰਦਰੀ, ਪਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਓਨ, ਸੱਚੈ ਲਖ ਅਪਾਰ। ਸਤਿਗੁਰ ਸੇਵਨ ਆਪਣਾ, ਸੱਚੈ ਭਾਏ ਪਿਆਰ। ਸੁਹਾਗਣੀ ਸੀਗਾਰ ਬਣਾਇਆ, ਗੁਣ ਕਾ ਗਲ ਹਾਰ। ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਊਤਮਾ, ਜਾਤ ਪਾਤ ਸਬਦੇ ਹੋਏ। ਬਿਨ ਨਾਵੈ ਸਭ ਨੀਚ ਜਾਤ, ਬਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ, ਬਿਨ ਸਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੇ ਰਹੈ ਸਮਾਏ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਏ। ਰਹਾਉ। ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੈ ਭਾਇ ਵਿਕਾਰ। ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨ ਰੰਗੀਐ, ਗੁਰ ਮਿਲਿਐ ਰੰਗ ਚੜਾਉ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨ ਲੱਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨਾ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹੇ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਵੈ ਸਭ ਚੋਰ। ਇਕ ਗੁਣ ਵਿਹਾਜਹਿ ਔਗਣ ਵਿਕਣ ਹੈ, ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਵੁਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਧੈ ਲਾਏ। ਨਾਨਕ ਨਾਮੇ ਲਾਏ ਸਵਾਰਿਅਨ, ਸਬਦੇ ਲਏ ਮਿਲਾਏ। ਆਸਾ ਮਹੱਲਾ ਤੀਜਾ। ਸਭ ਨਾਵੈ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਏ। ਬਿਨ ਨਾਵੈ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਏ। ਤੂੰ ਬੇਅੰਤ ਦਇਆਲ ਹੈ, ਤੇਰੀ ਸਰਣਾਈ। ਗੁਰ ਪੂਰੇ ਤੇ ਪਾਈਐ, ਨਾਮੇ ਵਡਿਆਈ। ਰਹਾਉ।
ਅੰਤਰ ਬਾਹਰ ਏਕ ਹੈ, ਬਹੁ ਬਿਧ ਸ੍ਰਿਸ਼ਟ ਉਪਾਈ। ਹੁਕਮੇ ਕਾਰ ਕਰਾਏ ਦਾ, ਦੂਜਾ ਕਿਸ ਕਹੀਐ ਭਾਈ। ਬੁੱਝਣਾ ਅਬੁੱਝਣਾ ਤੁਧ ਕੀਆ, ਇਹ ਤੇਰੀ ਸਿਰ ਕਾਰ। ਇਕਨਾ ਬਖਸ਼ਹਿ ਮੇਲ ਲੈਹੇ, ਇਕ ਦਰਗਹਿ ਮਾਰ ਕੱਢੇ ਕੂੜਿਆਰ। ਇਕ ਧੁਰ ਪਵਿੱਤ ਪਾਵਨ ਹੈ, ਤੁਧ ਨਾਮੇ ਲਾਏ। ਗੁਰ ਸੇਵਾ ਤੇ ਸੁਖ ਉਪਜੈ, ਸੱਚੈ ਸ਼ਬਦ ਬੁਝਾਏ। ਇਕ ਕੁਚਲ ਕੁਚੀਲ ਵਿਖਲੀ ਪਤੇ, ਨਾ ਵਹੁ ਆਪ ਖੁਆਏ। ਨਾ ਊਨ ਸਿੱਧ ਨਾ ਬੁੱਧ ਹੈ, ਨਾ ਸੰਜਮੀ ਫਿਰਹਿ ਉਤਵਤਾਏ। ਨਦਰ ਕਰੇ ਜਿਸ ਆਪਣੀ, ਤਿਸਨੂੰ ਭਾਵਨੀ ਲਾਏ। ਸਤ ਸੰਤੋਖ ਇਹ ਸੰਜਮੀ, ਮਨ ਨਿਰਮਲ ਸ਼ਬਦ ਸੁਣਾਏ। ਲੇਖਾ ਪੜ ਨਾ ਪਹੁੰਚੀਐ, ਕਥ ਕਹਿਣਾ ਅੰਤ ਨਾ ਪਾਏ। ਗੁਰ ਤੇ ਕੀਮਤ ਪਾਈਐ, ਸਚ ਸ਼ਬਦ ਸੋਝੀ ਪਾਏ। ਇਹੋ ਮਨ ਦੇਹੀ ਸੋਧ ਤੂੰ, ਗੁਰ ਸ਼ਬਦ ਵਿਚਾਰ। ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਗੁਰ ਕੈ ਹੇਤ ਅਪਾਰ। ਆਸਾ ਮਹੱਲਾ ਤੀਜਾ। ਸਚ ਰਤੀਆ ਸੁਹਾਗਣੀ, ਜਿਨਾ ਗੁਰ ਕੈ ਸ਼ਬਦ ਸੀਗਾਰ। ਘਰ ਹੀ ਸੋ ਪਿਰ ਪਾਇਆ, ਸੱਚੈ ਸ਼ਬਦ ਵਿਚਾਰ। ਅਵਗਣ ਗੁਣੀ ਬਖਸ਼ਾਇਆ, ਹਰ ਸਿਉ ਲਿਵ ਲਾਈ। ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਿਲਾਈ। ਰਹਾਉ। ਇਕ ਪਿਰ ਹਦੂਰ ਨਾ ਜਾਣਨੀ, ਦੂਜੈ ਭਰਮ ਭੁਲਾਏ। ਕਿਉ ਪਾਇਨ ਦੁਹਾਗਣੀ, ਦੁਖੀ ਰਹਿਣ ਵਿਹਾਏ। ਜਿਨ ਕੈ ਮਨ ਸੱਚ ਵਸਿਆ, ਸੱਚੀ ਕਾਰ ਕਮਾਏ। ਅਨਦਿਨ ਸੇਵੇ ਸਹਿਜ ਸਿਉ, ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆ, ਕੂੜ ਬੋਲ ਬਿਖ ਖਾਹੇ। ਪਿਰ ਨਾ ਜਾਣਨ ਆਪਣਾ, ਸੁੰਨੀ ਸੇਜ ਦੁਖ ਪਾਹੇ। ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹੇ। ਗੁਰ ਪੂਛ ਸੇਵਾ ਕਰੇ, ਗੁਰ ਪੂਛ ਸੇਵਾ ਕਰਹਿ, ਸੱਚ ਨਿਰਮਲ ਮਨ ਵਸਾਹੇ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਪਿਰ ਸੇਤੀ ਅਨ ਦਿਨ ਗਹਿ ਰਹੀ, ਸੱਚੀ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਿਲ ਨਾਹੀ ਦੁਹਾਗਣੀ, ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ। ਨਾਨਕ ਜੇ ਸੁਖ ਲੋੜਹਿ ਕਾਮਣੀ, ਹਰ ਕਾ ਨਾਮ ਮਨ ਵਸਾਏ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਓਨ, ਰਸ ਆਇਆ ਸਹਿਜ ਸੁਭਾਏ। ਸੱਚਾ ਵੇ ਪ੍ਰਵਾਹੁ ਹੈ, ਤਿਸਨੂੰ ਤਿਲ ਨਾ ਤਮਾਏ।
ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾਂ ਮੁਖ ਪਾਏ, ਮਨ ਸਦਾ ਹਰੀਆਵਲਾ ਸਹਜੇ ਹਰ ਗੁਣ ਗਾਏ। ਰਹਾਉ। ਮਨਮੁਖ ਸਦਾ ਦੁਹਾਗਣੀ ਦਰ ਖੜੀਆਂ ਬਿਲ ਲਾਹੇ, ਜਿਨਾ ਪਿਰ ਕਾ ਸਵਾਦ ਨ ਆਇਓ ਜੋ ਧੁਰ ਲਿਖਿਆ ਸੋ ਕਮਾਹੇ। ਗੁਰਮੁਖ ਬੀਜੇ ਸੱਚ ਜੰਮੈ ਸਚ ਨਾਮ ਵਾਪਾਰ, ਜੋ ਇਤ ਲਾਹੈ ਲਾਇਨ ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ ਭੈ ਭਗਤ ਸੀਗਾਰ, ਅਨਦਿਨ ਰਾਵੇ ਪਿਰ ਆਪਣਾ ਸੱਚ ਰਖੇ ਉਰ ਧਾਰ। ਜਿਨਾ ਪਿਰ ਰਾਵਿਆ ਆਪਣਾ ਤਿਨਾ ਵਿਟਹੁ ਬਲ ਜਾਉ, ਸਦਾ ਪਿਰ ਕੈ ਸੰਗ ਰਹੇ ਵਿੱਚੋ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲੇ ਪਿਰ ਕੈ ਪਾਏ ਪਿਆਰ, ਸੇਜ ਸੁਖਾਲੀ ਪਿਰ ਰਵੈ ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਘਰ ਆਇਆ ਗੁਰ ਕੈ ਹੇਤ ਅਪਾਰ, ਵਰ ਪਾਇਆ ਸੁਹਾਗਣੀ ਕੇਵਲ ਏਕ ਮੁਰਾਰ। ਸਭੇ ਗੁਨਹ ਬਖਸਾਏ ਲਇਓਨ ਮੇਲੇ ਮੇਲਣ ਹਾਰ, ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ।